ਸਾਧ ਸੰਗਤ ਜੀ, ਆਹ ਵੇਖੋ ਕੀ ਬਣਿਆ ਹੋਇਆ ਦਰਬਾਰ ਸਾਹਿਬ ਦੇ ਵਿੱਚ। ਤੇ ਆਮ ਆਪਾਂ ਨੂੰ ਛੇਤੀ ਸਮਝ ਨਹੀਂ ਆਉਂਦੀ ਕਿਉਂਕਿ ਦਰਬਾਰ ਸਾਹਿਬ ਦਾ ਅਜੇ ਕੰਮ ਚੱਲ ਰਿਹਾ ਵਾ, ਡਰੋਲੀ ਭਾਈ ਛੇਵੇਂ ਪਾਤਸ਼ਾਹ ਜੀ ਦਾ ਸਥਾਨ ਆ। ਤੇ ਆਮ ਗੁਰਦੁਆਰਾ ਸਾਹਿਬਾਂ 'ਚ ਆਪਾਂ ਦੇਖਦੇ ਆਂ ਵੀ ਜਿਹੜਾ ਪਿਛਲੇ ਪਾਸੇ ਦਰਬਾਰ ਸਾਹਿਬ ਦੇ ਬੈਂਚ ਰੱਖੇ ਹੁੰਦੇ ਆ ਬਜ਼ੁਰਗਾਂ ਦੇ ਬੈਠਣ ਵਾਸਤੇ, ਜੋ ਮਰਿਆਦਾ 'ਚ ਨਹੀਂ ਆਉਂਦੇ, ਕਿਉਂਕਿ ਪੰਜਾਂ ਤਖਤਾਂ ਤੇ ਤੁਸੀਂ ਦਰਸ਼ਨ ਕੀਤੇ ਹੋਣਗੇ, ਕਿਸੇ ਵੀ ਤਖਤ ਦੇ ਉੱਤੇ ਉਹ ਆਪਾਂ ਨੂੰ ਬੈਂਚ ਨਜ਼ਰ ਨਹੀਂ ਆਉਣਗੇ। ਪਰ ਆਮ ਗੁਰਦੁਆਰਿਆਂ ਸਾਹਿਬਾਂ ਦੇ ਵਿੱਚ, ਪਿੰਡਾਂ 'ਚ, ਸ਼ਹਿਰਾਂ 'ਚ ਲੋਕਾਂ ਵੱਲੋਂ ਰੱਖ ਲਏ ਗਏ ਆ। ਪਰ ਆਹ ਚੀਜ਼ ਬਹੁਤ ਸੋਹਣੀ ਬਣੀ ਹੋਈ ਆ। ਵੇਖੋ, ਦਰਬਾਰ ਸਾਹਿਬ ਦੇ ਵਿੱਚ ਜਿਹੜੀ ਫਰਸ਼ ਆ, ਉਹਦੇ ਬਰਾਬਰ ਹੀ ਆ ਫਰਸ਼ ਇੱਥੋਂ ਤੱਕ ਆ ਜਾਂਦੀ ਆ, ਵਿੱਚ ਇੱਥੋਂ ਦੀ ਬਜ਼ੁਰਗ ਉੱਤਰ ਸਕਦੇ ਆ ਤੇ ਆਹ ਜਗ੍ਹਾ ਤੇ ਬੈਠ ਸਕਦੇ ਆ। ਉਹਨਾਂ ਨੇ ਨੀਵਾਂ ਬਣਾਤਾ ਉਨੀ ਕੁ ਜਗ੍ਹਾ ਨੂੰ, ਜਿਹਦੇ ਵਿੱਚ ਤੁਰ ਕੇ ਵੀ ਖੁੱਲ੍ਹੇ ਡੁੱਲੇ ਆ ਜਾ ਸਕਣ। ਇਹ ਦਰਬਾਰ ਸਾਹਿਬ ਦੇ ਦੋਵੇਂ ਪਾਸੇ ਹੀ ਬਣਾਤੇ ਉਹਨਾਂ ਨੇ, ਉਧਰਲੇ ਪਾਸੇ ਵੀ, ਇੱਧਰਲੇ ਪਾਸੇ ਵੀ। ਇੱਥੇ ਬੈਠ ਸਕਦਾ ਬਜ਼ੁਰਗ ਆ ਕੇ ਕੋਈ ਵੀ ਜਿਹਦੇ ਗੋਡੇ ਦੁਖਦੇ ਆ। ਤੇ ਦੋਵੇਂ ਪਾਸੇ ਹੀ ਇਸ ਤਰ੍ਹਾਂ ਬਣਾਇਆ ਹੋਇਆ ਵੇਖੋ। ਤੇ ਇਹਦੇ ਵਿੱਚ ਦੀ ਇੱਥੋਂ ਉਤਰੋ, ਬਜ਼ੁਰਗ ਜਿਨ੍ਹਾਂ ਦੇ ਗੋਡੇ ਦੁਖਦੇ ਆ ਜਾਂ ਜਿਹੜਾ ਨਹੀਂ ਬੈਠ ਸਕਦਾ ਚੌਂਕੜੀ ਮਾਰ ਕੇ, ਉਹ ਇੱਥੇ ਬਹਿ ਸਕਦਾ। 15-20 ਬਜ਼ੁਰਗ ਇੱਧਰ ਬਹਿ ਸਕਦੇ, 15-20 ਉੱਧਰ ਬਹਿ ਸਕਦੇ ਆ। ਇਸ ਤਰ੍ਹਾਂ ਇਹ ਬੈਂਚਾਂ ਦਾ ਜਿਹੜਾ ਉਹ ਦਰਬਾਰ ਸਾਹਿਬਾਂ ਦੇ ਵਿੱਚੋਂ ਖਾਤਮਾ ਹੋ ਸਕਦਾ ਵਾ, ਜਿਹੜੇ ਕਿ ਮਰਿਆਦਾ ਦੇ ਵਿੱਚ ਨਹੀਂ ਹੈਗੇ। ਸੋ ਇਹ ਜ਼ਰੂਰ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਹੋਰਾਂ ਤੱਕ ਵੀ ਇਹ ਵੀਡੀਓ ਪਹੁੰਚੇ ਤੇ ਇਸ ਚੀਜ਼ ਦਾ ਫਾਇਦਾ ਜਿਹੜਾ ਉਹ ਹੋਰ ਵੀ ਲੈ ਸਕਣ ਤੇ ਬੈਂਚ ਜੋ ਦਰਬਾਰ ਸਾਹਿਬਾਂ ਦੇ ਵਿੱਚੋਂ ਕੱਢੇ ਜਾ ਸਕਣ।